Sarbjit sangrurvi ਦੀ ਕਵਿਤਾ। ਦੁੱਖ ਇਹੋ ਕਿ ਮੈਂ ਉਹ ਖੋਇਆ, ਜਿਸ ਲਈ ਮੈਂ ਉਮਰ ਸਾਰੀ ਰੋਇਆ। ਨਹੀਂ ਦੁੱਖ ਮੈਨੂੰ ਇਸ ਗੱਲ ਦਾ, ਕਿਉਂ ਬਰਬਾਦ ਹੋਇਆ। ਦੁੱਖ ਖਾਊ ਇਹੀ ਉਮਰ ਸਾਰੀ, ਕਿਉਂ ਦਿੱਤੀ ਸਜ਼ਾ ਬੇਕਸੂਰ ਸੰਗਰੂਰਵੀ ਨੂੰ। ਮੰਨਿਆ ਹੋਵੇਗਾ ਮਾੜਾ ਕਿਸੇ ਲਈ, ਤਾਂ ਹੀ ਕਰਿਆ ਹੋਣਾ ਨਾ ਮਨਜ਼ੂਰ ਸੰਗਰੂਰਵੀ ਨੂੰ, ਤਾਂ ਹੀ ਕਰਿਆ ਹੋਣਾ ਨਾ ਮਨਜ਼ੂਰ ਸੰਗਰੂਰਵੀ ਨੂੰ। ਦੇਣੀ ਸੀ ਸਜ਼ਾ ਬੇਸ਼ੱਕ ਦਿੰਦੀ ਮੈਨੂੰ, ਕਿਉਂ ਬੇਰੁਖੀ ਦਾ ਸ਼ਿਕਾਰ ਸੰਗਰੂਰਵੀ ਬਣਾਇਆ, ਕਿਉਂ ਬੇਰੁਖੀ ਦਾ ਸ਼ਿਕਾਰ ਸੰਗਰੂਰਵੀ ਬਣਾਇਆ। ਦੱਸ ਦਿੰਦੀ ਦੋਸ਼ ਦਿਸਦੇ ਜੇ ਤੈਨੂੰ, ਕਿਉਂ ਕਮਲੀਏ ਸੰਗਰੂਰਵੀ ਮਾਰ ਮੁਕਾਇਆ, ਕਿਉਂ ਕਮਲੀਏ ਸੰਗਰੂਰਵੀ ਮਾਰ ਮੁਕਾਇਆ। ਦੁੱਧ ਧੋਤੀ ਬਣ ਗਈ ਤੂੰ, ਦੋਸ਼ ਸੰਗਰੂਰਵੀ ਦੇ ਸਿਰ ਮੜ੍ਹ ਕੇ। ਰੋ ਰੋ ਮਰਿਆ ਉਮਰ ਸਾਰੀ, ਕਦੇ ਸ਼ਰੇਆਮ ਕਦੇ ਅੰਦਰ ਵੜ ਕੇ, ਕਦੇ।